ਤੇ ਪੰਜਾਬੀਆਂ ਦੀ ਡਿਮਾਂਡ ਹੈ, ਔਰ ਜਿੱਥੇ ਪੰਜਾਬੀਆਂ ਦਾ ਉੱਥੇ ਪੰਥ ਵੀ ਇੱਥੇ ਹੈ। ਔਰ ਜੇ ਅਸੀਂ ਪੰਜਾਬ 'ਚ ਨਹੀਂ ਬਣਾ ਸਕਾਂਗੇ ਤਾਂ ਅਸੀਂ ਹੋਰ ਕਿੱਥੇ ਕਵਾਂਗੇ ਕਿ ਇੱਕ ਕਾਨੂੰਨ ਬਣਾਓ ਬੇਅਦਬੀ ਤੇ, ਤਾਂ ਉਹ ਸਭ ਤੋਂ ਪਹਿਲਾਂ ਕੀ ਕਹਿਣਗੇ? ਪਹਿਲਾਂ ਪੰਜਾਬ 'ਚ ਤਾਂ ਬਣਾ ਲਓ। ਸੈਸ਼ਨ ਵੀ ਬੁਲਵਾ ਲਿਆ, ਸੈਸ਼ਨ ਦੇ ਵਿੱਚ ਇੱਕ ਵਾਅਦਾ ਵੀ ਕਰਾ ਲਿਆ, ਤੇ ਹੁਣ ਉਹਦੇ ਚੋਂ ਤਿੰਨ ਮਹੀਨੇ ਗੁਜ਼ਰ ਵੀ ਗਏ। ਪਰ ਮੈਂ ਇੱਕ ਛੋਟੀ ਜੀ ਗੱਲ, ਜੋ ਆਪਾਂ ਇੱਥੋਂ ਤੱਕ ਪਹੁੰਚੇ ਆਂ, ਇੱਕ ਗੱਲ ਦਾ ਧਿਆਨ ਰੱਖਿਓ ਜੇ ਕਿ ਉਹਦੇ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਜੀ ਦਾ ਬਹੁਤ ਵੱਡਾ ਹੱਥ ਹੈ, ਜਾਂ ਕਹਿ ਲਓ ਉਹ ਰੀੜ੍ਹ ਦੀ ਹੱਡੀ ਨੇ ਇਸ ਅੰਦੋਲਨ ਦੀ, ਕਿਉਂਕਿ ਜਦੋਂ ਤੱਕ ਉਹ ਬੈਠੇ ਨੇ ਸਾਡੀ ਮੋਰਲ ਅਥਾਰਟੀ ਹੈ ਕਿ ਅਸੀਂ ਇਸ ਸਰਕਾਰ ਨੂੰ ਸਿੱਧੇ ਅੱਖ 'ਚ ਅੱਖ ਪਾ ਕੇ ਕਹਿ ਸਕੀਏ ਕਿ ਕਾਨੂੰਨ ਬਣਾ, ਨਹੀਂ ਤਾਂ ਜਾ। ਔਰ ਇਹ ਕਹਿ ਸਕਦੇ ਹਾਂ ਕਿ ਸਾਡੀ ਇੱਥੇ ਇਹ ਪੰਜਾਬੀਆਂ ਦਾ ਹੈ ਪੰਜਾਬ, ਤੇ ਪੰਜਾਬੀਆਂ ਦੀ ਡਿਮਾਂਡ ਹੈ, ਔਰ ਜਿੱਥੇ ਪੰਜਾਬੀਆਂ ਦਾ ਉੱਥੇ ਪੰਥ ਵੀ ਇੱਥੇ ਹੈ। ਔਰ ਜੇ ਅਸੀਂ ਪੰਜਾਬ 'ਚ ਨਹੀਂ ਬਣਾ ਸਕਾਂਗੇ ਤਾਂ ਅਸੀਂ ਹੋਰ ਕਿੱਥੇ ਕਵਾਂਗੇ? ਤੁਸੀਂ ਸਾਰੇ ਗਵਾਹ ਹੋ, ਤਿੰਨ ਦਿਨ ਪਹਿਲਾਂ ਜੰਮੂ 'ਚ ਕੀ ਹੋਇਆ। ਅਸੀਂ ਉਹਨਾਂ ਦੇ ਮੁੱਖ ਮੰਤਰੀ ਨੂੰ ਕੀ ਕਹੀਏ ਕਿ ਇੱਕ ਕਾਨੂੰਨ ਬਣਾਓ ਬੇਅਦਬੀ ਤੇ, ਤਾਂ ਉਹ ਸਭ ਤੋਂ ਪਹਿਲਾਂ ਕੀ ਕਹਿਣਗੇ? ਪਹਿਲਾਂ ਪੰਜਾਬ 'ਚ ਤਾਂ ਬਣਾ ਲਓ। ਸੋ ਪੰਜਾਬ 'ਚ ਬਣਾਵਾਂਗੇ ਤਾਂ ਅੱਗੇ ਬਣੂਗਾ, ਪਰ ਬਣਾਉਣਾ ਕਿਹਨੇ ਹੈ? ਸਰਕਾਰ ਨੇ। ਤੇ ਸਰਕਾਰ ਨੇ ਹੁਣ ਤੱਕ ਕਿੰਨੇ ਸਾਲ ਹੋ ਗਏ ਆਜ਼ਾਦੀ ਤੋਂ ਬਾਅਦ, ਤੇ ਫਿਰ ਕਾਨੂੰਨ ਬਣਿਆ ਕਿਉਂ ਨਹੀਂ? ਸਭ ਤੋਂ ਜ਼ਿਆਦਾ ਬੇਅਦਬੀ ਵੀ ਪੰਜਾਬ 'ਚ ਹੋਈ ਹੈ। ਕੁਛ ਕਹਿਣਾ? ਅੱਛਾ, ਸੌਰੀ। ਤਾਂ ਸਭ ਤੋਂ ਜ਼ਿਆਦਾ ਬੇਅਦਬੀ ਵੀ ਇੱਥੇ ਹੋਈ ਹੈ। ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ, ਆਪਾਂ ਬਾਹਲੇ ਲੰਬੇ ਚੌੜੇ ਚੱਕਰ 'ਚ ਨਹੀਂ ਪੈਣਾ। ਇੱਥੋਂ ਤੱਕ ਜਿਹਦੇ ਚੌਲਕ ਸਾਹਿਬ ਖੜੇ ਨੇ, ਨਾਲ ਗੁਰਪ੍ਰੀਤ ਜੀ ਖੜੇ ਨੇ, ਅਸੀਂ ਸਾਰੇ ਆ, ਹੁਣ ਰਾਣਾ ਜੀ ਸ਼ਾਮਲ ਹੋਏ ਤੇ ਬਾਕੀ ਸਾਰੀ ਟੀਮ, ਬਾਬਾ ਮਰਿਆਦਾ ਜੀ ਚਲੇ ਗਏ ਨੇ। ਇਹਨਾਂ ਕਰਕੇ ਆਪਾਂ ਇੱਥੋਂ ਤੱਕ ਪਹੁੰਚੇ ਆ। ਮੈਨੂੰ ਯਾਦ ਹੈ ਜਦੋਂ ਅਸੀਂ ਚੌਂਕ 'ਚ ਜਾ ਕੇ ਬੈਠੇ ਸੀ ਤਾਂ ਸਮਝ ਨਹੀਂ ਆ ਰਿਹਾ ਸੀ ਕਰੀਏ ਕੀ। ਤਾਂ ਅੱਜ ਆਪਾਂ ਸੈਸ਼ਨ ਵੀ ਬੁਲਵਾ ਲਿਆ, ਸੈਸ਼ਨ ਦੇ ਵਿੱਚ ਇੱਕ ਵਾਅਦਾ ਵੀ ਕਰਾ ਲਿਆ, ਤੇ ਹੁਣ ਉਹਦੇ ਚੋਂ ਤਿੰਨ ਮਹੀਨੇ ਗੁਜ਼ਰ ਵੀ ਗਏ। ਪਰ ਮੈਂ ਇੱਕ ਛੋਟੀ ਜੀ ਗੱਲ।